ਜਿਹਨੂੰ ਕਿਹਾ ਜਾਂਦਾ ਹੈ Gen Z
generations gap ਬਾਰੇ ਵੀ ਅਸੀਂ ਕਹਿ ਸਕਦੇ ਹਾਂ। ਸੌ ਸਾਲ ਹਾਂਜੀ,
ਦੀ ਗੱਲ ਕਰਾਂਗੇ। ਉੱਨੀ ਸੌ ਪੱਚੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਕਿੰਨੀਆਂ ਪੀੜ੍ਹੀਆਂ ਜਿਹੜੀਆਂ ਉਹ ਗਿਣੀਆਂ ਜਾਂਦੀਆਂ ਨੇ।
ਦੋ ਹਜ਼ਾਰ ਪੱਚੀ।
ਵੈਸੇ ਇੱਕ ਤੋਂ ਦੂਜੀ ਪੀੜ੍ਹੀ ਦਾ ਪੀੜ੍ਹੀ ਪਾੜਾ ਜਿਹੜਾ ਅਸੀਂ ਦੇਖਦੇ ਹਾਂ, ਉਹਦੇ ਵਿੱਚ ਉਹਨਾਂ ਦੇ ਸੁਭਾਅ ਦਾ, ਬੋਲਣ ਦਾ ਤਰੀਕਾ, ਸਹਿਣ ਸ਼ਕਤੀ, ਬਹੁਤ ਸਾਰੀਆਂ ਚੀਜ਼ਾਂ ਦਾ ਫਰਕ ਹੁੰਦਾ ਹੈ। Official Rajwinder Rattol ਚੈਨਲ ਲੈ ਕੇ ਇੱਕ ਵਾਰ ਤੋਂ ਫਿਰ ਹਾਜ਼ਰ ਹਾਂ ਮੈਂ ਰਾਜਵਿੰਦਰ ਕੌਰ ਤੇ ਮੇਰੇ ਨਾਲ ਨੇ ਸਰਦਾਰ ਪਰਮਜੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਡੇ ਦੋਵਾਂ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਹਾਨੂੰ ਪ੍ਰੋਗਰਾਮ ਨੇ ਜਿਹੜੇ ਉਹ ਪਸੰਦ ਆ ਰਹੇ ਹੋਣਗੇ। ਅੱਜ ਇੱਕ ਨਵਾਂ ਹੀ ਰੌਚਕ ਜਿਹਾ ਵਿਸ਼ਾ ਜਿਹੜਾ ਉਹ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ ਤੇ ਅਸੀਂ ਦੇਖਦੇ ਹਾਂ ਕਿ ਬਹੁਤ ਸਾਰਾ ਜਿਹੜਾ ਇੱਕ ਤੋਂ ਦੂਜੀ ਪੀੜ੍ਹੀ ਦਾ ਪੀੜ੍ਹੀ ਪਾੜਾ ਜਿਹੜਾ ਅਸੀਂ ਦੇਖਦੇ ਹਾਂ, ਉਹਦੇ ਵਿੱਚ ਉਹਨਾਂ ਦੇ ਸੁਭਾਅ ਦਾ, ਬੋਲਣ ਦਾ ਤਰੀਕਾ, ਸਹਿਣ ਸ਼ਕਤੀ, ਬਹੁਤ ਸਾਰੀਆਂ ਚੀਜ਼ਾਂ ਦਾ ਫਰਕ ਹੁੰਦਾ ਹੈ। ਇਹ ਫਰਕ ਹੈ ਜਿਹੜਾ ਉਹ ਕਿਉਂ ਹੁੰਦਾ ਹੈ, ਇਹਦੇ ਬਾਰੇ ਅਸੀਂ ਜਿਹੜੀ ਗੱਲ ਕਰਾਂਗੇ ਅੱਜ। ਤੁਹਾਨੂੰ ਦੱਸਾਂਗੇ ਕਿ ਜਿਸ ਤਰ੍ਹਾਂ ਵਰਲਡ ਵਾਈਡ ਜਿਹੜੀ ਰਿਸਰਚ ਹੈ ਉਹਦੇ ਅਕੋਰਡਿੰਗ ਕਿਸ ਤਰ੍ਹਾਂ ਕਿਸ ਤਰ੍ਹਾਂ ਇਹਨਾਂ ਪੀੜ੍ਹੀਆਂ ਨੂੰ ਵੰਡਿਆ ਗਿਆ। ਤੇ ਅੱਜ ਅਸੀਂ ਤਕਰੀਬਨ ਪੂਰੇ ਸੌ ਸਾਲ ਦੀ ਗੱਲ ਕਰਾਂਗੇ।
ਸੌ ਸਾਲ ਹਾਂਜੀ,
ਉੱਨੀ ਸੌ ਪੱਚੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਕਿੰਨੀਆਂ ਪੀੜ੍ਹੀਆਂ ਜਿਹੜੀਆਂ ਉਹ ਗਿਣੀਆਂ ਜਾਂਦੀਆਂ ਨੇ।
ਦੋ ਹਜ਼ਾਰ ਪੱਚੀ।
ਵੈਸੇ ਇਹਨਾਂ ਦੇ ਜਿਹੜੇ ਸੰਨ ਨੇ ਇੱਧਰ ਉੱਧਰ ਹੋ ਸਕਦੇ ਨੇ, ਪਰ ਅੰਦਾਜ਼ਨ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜੀ ਤੋਂ ਕਿਹੜੇ ਸੰਨ ਤੱਕ ਜਿਹੜੀ ਪੀੜ੍ਹੀ ਹੈ ਉਹਨੂੰ ਕੀ ਕਿਹਾ ਜਾਂਦਾ ਹੈ। ਤੇ ਜੇਕਰ ਅਸੀਂ ਗੱਲ ਕਰੀਏ ਇਹਨਾਂ ਦੇ ਸੁਭਾਅ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਫਰਕ ਹੁੰਦਾ ਹੈ, ਬਾਪ ਦਾ ਦਾਦੇ ਦੇ ਨਾਲ ਤੇ ਦਾਦੇ ਦਾ ਪੋਤੇ ਦੇ ਨਾਲ, ਇਸ ਤਰ੍ਹਾਂ ਪੀੜ੍ਹੀਆਂ ਦਾ ਪਾੜਾ ਹੁੰਦਾ ਆਪਸ 'ਚ, ਸੁਭਾਅ ਨਹੀਂ ਮਿਲਦੇ ਇੱਕ ਦੂਜੇ ਨਾਲ।
ਜਿਸ ਤਰ੍ਹਾਂ ਕਿ ਰਾਜਵਿੰਦਰ ਜੀ ਨੇ ਅੱਜ ਜਿਹੜਾ ਵਿਸ਼ਾ ਚੁਣਿਆ, ਉਹ ਮਤਲਬ ਪੀੜ੍ਹੀਆਂ ਬਾਰੇ, ਪਾੜੇ ਬਾਰੇ, ਜਨਰੇਸ਼ਨਸ ਗੈਪ ਬਾਰੇ ਵੀ ਅਸੀਂ ਕਹਿ ਸਕਦੇ ਹਾਂ, ਇੰਗਲਿਸ਼ ਦਾ ਵਰਡ ਹੈ ਜਿਹੜਾ।
ਹੂੰ
ਅਤੇ ਜਾਣਕਾਰੀ ਭਰਪੂਰ ਜਿੱਦਾਂ ਸਾਡਾ ਚੈਨਲ ਹੈ, ਉਸ 'ਚ ਮਤਲਬ ਕਿ ਵਿਸ਼ਾ ਬੜਾ ਅੱਛਾ ਲੱਗਿਆ ਮੈਨੂੰ ਵੀ। ਅਤੇ ਸਭ ਤੋਂ ਪਹਿਲਾਂ ਇਹਨਾਂ ਨੇ ਜਿਹੜਾ ਗੱਲ ਕਰੀ ਹੈ ਵੀ ਅਸੀਂ ਉੱਨੀ ਸੌ ਪੱਚੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਜਿੰਨਾ ਵੀ ਮਤਲਬ ਕਿ ਸੌ ਸਾਲ ਦਾ ਵਕਫਾ ਹੈ, ਇਸ 'ਚ ਸਾਰਾ ਜਿਹੜੀ ਜਿਹੜੇ ਮਤਲਬ ਕਿ ਜਨਰੇਸ਼ਨਸ ਕੀ ਕੀ ਉਹਨਾਂ ਦੇ ਨਾਮ ਹੈ, ਉਹ ਸਾਰਾ ਕਵਰ ਕਰਨਗੇ। ਜਿਸ ਤਰ੍ਹਾਂ ਕਿ ਤੁਸੀਂ ਕਿਹਾ ਵੀ ਜਨਰੇਸ਼ਨ 'ਚ ਫਰਕ ਹੈ, ਉਸ ਤਰ੍ਹਾਂ ਹੀ ਉਹਨਾਂ ਦੇ ਜ- ਜਨਮ ਸਮੇਂ 'ਚ ਫਰਕ ਹੁੰਦਾ, ਇਸ ਲਈ ਉਹਨਾਂ ਦੀ ਜਨਰੇਸ਼ਨ 'ਚ ਫਰਕ ਹੁੰਦਾ।
ਇਹ ਅਸੀਂ ਜੇਕਰ ਗੱਲ ਕਰਦੇ ਹਾਂ ਉੱਨੀ ਸੌ ਪੱਚੀ ਤੋਂ ਲੈ ਕੇ ਉੱਨੀ ਸੌ ਸੰਤਾਲੀ ਦੀ ਜਿਹੜੀ ਜਨਰੇਸ਼ਨ ਹੈ ਉਹਨੂੰ ਸਾਇਲੈਂਟ ਜਨਰੇਸ਼ਨ ਕਿਹਾ ਜਾਂਦਾ ਹੈ, ਯਾਨੀ ਕਿ ਚੁੱਪ ਚਪੀਤੀ ਪੀੜ੍ਹੀ। ਕਿਉਂਕਿ ਉਹ ਜਿਹੜਾ ਸਮਾਂ ਸੀਗਾ ਉਹ ਜੇ ਅਸੀਂ ਦੇਖੀਏ ਸਾਡੇ ਦੇਸ਼ ਦੇ ਹਿਸਾਬ ਦੇ ਨਾਲ ਤਾਂ ਆਜ਼ਾਦੀ ਦਾ ਜਿਹੜਾ ਸਮਾਂ ਸੀਗਾ ਤੇ ਉਹ ਆਜ਼ਾਦੀ ਸੰਘਰਸ਼ੀ ਸੀਗੇ ਉਹ, ਤੇ ਇਸ ਕਰਕੇ ਉਹ ਕੋਈ ਬਹੁਤ ਜ਼ਿਆਦਾ ਬੋਲਣ ਚੱਲਣ ਦੀ ਉਹਨਾਂ ਦੀ ਆਦਤ ਨਹੀਂ ਸੀ, ਚੁੱਪ ਚਪੀਤੇ ਆਪਣੇ ਕੰਮਕਾਰ ਕਰਦੇ ਰਹਿੰਦੇ ਸੀ।
ਉੱਨੀ ਸੌ ਪੱਚੀ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਦਾ ਜਿਹੜਾ ਸਮਾਂ ਹੈ, ਉਹ ਸਮਾਂ ਬੜਾ ਸੰਘਰਸ਼ਮਈ ਸਮਾਂ ਰਿਹਾ।
ਹੂੰ
ਚੁੱਪ ਚਪੀਤੀ ਪੀੜ੍ਹੀ ਕਹਿੰਦੇ ਕਿਉਂਕਿ ਉਹ ਹਰ ਵਕਤ ਲੋਕ ਸੋਚਦੇ ਰਹਿੰਦੇ ਸੀਗੇ ਵੀ ਕਿਆ ਬਣੇਗਾ, ਕਿਉਂਕਿ ਆਜ਼ਾਦੀ ਦਾ ਸੰਘਰਸ਼ ਵੀ ਚੱਲ ਰਿਹਾ ਸੀਗਾ, ਜੀਵਨ 'ਚ ਵੀ ਸੰਘਰਸ਼ ਚੱਲ ਰਿਹਾ ਸੀਗਾ, ਪੜ੍ਹਾਈ ਲਿਖਾਈ ਦਾ ਕੋਈ ਹਜੇ ਅਤਾ ਪਤਾ ਨਹੀਂ ਸੀ ਇੰਨਾ।
ਹੂੰ
ਵਰਲਡ ਵਾਰ ਕਰਕੇ ਵੀ ਲੋਕਾਂ ਦੇ ਉੱਤੇ ਕਾਫੀ ਜ਼ਿਆਦਾ ਪ੍ਰੈਸ਼ਰ ਸੀਗਾ ਅਤੇ ਡਰੇ ਹੋਏ ਹੋਏ ਸੀਗੇ ਲੋਕ, ਅਤੇ ਇਸ ਕਰਕੇ ਉਹ ਜ਼ਿਆਦਾ ਧਿਆਨ ਉਹਨਾਂ ਦਾ ਮਤਲਬ ਕਿ ਆਪਣੇ ਕੰਮ ਕਣੀ ਜਾਂ ਫਿਰ ਆਪਣੇ ਆਜ਼ਾਦੀ ਵੱਲ ਜਾਂ ਫਿਰ ਆਪਣੇ ਸਟਰਗਲ ਵੱਲ ਹੀ ਲੱਗੇ ਹੋਏ ਸੀਗੇ। ਜਿਹੜੀ ਆ ਪੀੜ੍ਹੀ ਆ ਉੱਨੀ ਸੌ ਪੱਚੀ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਦੀ ਅਸੀਂ ਗੱਲ ਕਰ ਰਹੇ ਹਾਂ।
ਅਗਲੀ ਗੱਲ ਕਰਦੇ ਹਾਂ ਹੁਣ ਅਸੀਂ ਉੱਨੀ ਸੌ ਪੈਂਹਠ ਤੋਂ ਉੱਨੀ ਸੌ ਅੱਸੀ ਦੀ, ਜਿਹਨੂੰ ਕਿ ਜੈਨ ਐਕਸ ਕਿਹਾ ਜਾਂਦਾ ਹੈ। ਇਹ ਵਾਲੀ ਜਿਹੜੀ ਪੀੜ੍ਹੀ ਆ, ਇਹਨੇ ਵੀ ਬਹੁਤ ਸਾਰੇ ਜਿਹੜੇ ਬਦਲਾਵ ਜਿਹੜੇ ਆਏ ਇਹਦੇ ਵਿੱਚ, ਟੈਕਨੋਲੋਜੀ ਆ ਗਈ, ਬਦਲਾਅ ਦਾ ਸਮਾਂ ਸੀ, ਪੁਰਾਣੇ ਰਸਮਾਂ ਤੋਂ ਜਿਹੜਾ ਨਵੇਂ ਸਮੇਂ ਦੇ ਵੱਲ ਵਧੇ ਤੇ ਵਿਦੇਸ਼ਾਂ 'ਚ ਜਾਣ ਦਾ ਜਿਹੜਾ ਕਿ ਉਸ ਟਾਈਮ ਕਹਿੰਦੇ ਆ ਬਲਾਇਤ ਚੱਲੇ ਆ, ਹਨਾ, ਇਹ ਚੀਜ਼ ਜਿਹੜੇ ਬਹੁਤ ਟ੍ਰੈਂਡ 'ਚ ਆਈ।
ਵਲਾਇਤ ਚੱਲੇ ਆ।
ਨੌਕਰੀਆਂ, ਨੌਕਰੀ ਕੀ ਹੁੰਦੀ ਹੈ, ਨੌਕਰੀਆਂ ਭਾਵੇਂ ਕਿ ਬ੍ਰਿਟਿਸ਼ ਦੇ ਟਾਈਮ ਵੀ ਕਰਦੇ ਸੀ, ਪਰ ਆਪਣੇ ਆਜ਼ਾਦ ਦੇਸ਼ ਦੇ ਦੇ ਵਿੱਚ ਇੱਥੋਂ ਜਿਹੜਾ ਉਹ ਸ਼ੁਰੂ ਹੋਈਆਂ ਪੜ੍ਹਾਈਆਂ ਤੇ ਫਿਰ ਨੌਕਰੀਆਂ ਦਾ ਜਿਹੜਾ ਟ੍ਰੈਂਡ ਉਹ ਚੱਲਿਆ ਤੇ ਪੈਸਾ ਕਮਾਉਣ ਦਾ ਜਿਹੜਾ ਪਤਾ ਲੱਗਿਆ ਤੇ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਸਹੂਲਤਾਂ ਲਿਆਉਣ ਦਾ ਇਸ ਵੇਲੇ ਸੋਝੀ ਆਈ ਹੈ ਲੋਕਾਂ ਨੂੰ।
ਪੀੜ੍ਹੀ ਹੈ, ਉਸ ਤੋਂ ਅੱਗੇ ਜੈਨ ਐਕਸ ਆ ਜਾਂਦੀ ਹੈ ਉੱਨੀ ਸੌ ਪੈਂਹਠ ਤੋਂ ਲੈ ਕੇ ਉੱਨੀ ਸੌ ਅੱਸੀ ਤੱਕ। ਜਿਹੜੀ ਆ ਪੀੜ੍ਹੀ ਆ, ਇਹਦੇ 'ਚ ਤਾਂ ਫਿਰ ਕਾਫੀ ਬਦਲਾਅ ਆ ਜਾਂਦਾ। ਇਸ ਪੀੜ੍ਹੀ 'ਚ ਪੜ੍ਹਾਈ ਲਿਖਾਈ ਦਾ ਟਰੈਂਡ ਕਾਫੀ ਹੋ ਜਾਂਦਾ, ਸਕੂਲਾਂ ਦੀ ਸਹੂਲਤਾਂ ਹੋ ਜਾਂਦੀਆਂ, ਸੜਕਾਂ ਵਗੈਰਾ ਬਣਨ ਲੱਗ ਜਾਂਦੀਆਂ।
ਹੂੰ ਹੂੰ
ਆਜ਼ਾਦੀ ਤੋਂ ਬਾਅਦ ਮਤਲਬ ਕਿ ਸਾਰਾ ਕੁਛ ਬਦਲ ਜਾਂਦਾ, ਲਾਈਟ ਵਗੈਰਾ ਦਾ ਵੀ ਕਾਫੀ ਜ਼ਿਆਦਾ ਟਰੈਂਡ ਹੋਣ ਲੱਗ ਜਾਂਦਾ ਸ਼ੁਰੂ, ਅਤੇ ਦੂਰ ਦੁਰਾਡੇ ਤੱਕ ਮਤਲਬ ਕਿ ਜਿੱਥੇ ਕੋਈ ਨਹੀਂ ਵੀ ਪਹੁੰਚ ਸਕਦਾ ਸੀਗਾ ਉੱਥੇ ਤੱਕ ਫਿਰ ਆਪਣਾ ਤਾਰ ਡਾਕ ਵਗੈਰਾ ਵੀ, ਆਪਣਾ ਪੋਸਟ ਆਫਿਸ ਦਾ ਵੀ ਜਿਹੜਾ ਉਹ ਰੁਝਾਨ ਹੋ ਜਾਂਦਾ ਇਸ ਟਾਈਮ।
ਹੂੰ ਜੀ ਹੂੰ ਸਾਈਕਲ ਵਗੈਰਾ ਵੀ ਆ ਗਏ।
ਸਾਈਕਲ ਵਗੈਰਾ ਵੀ ਹੋ ਜਾਂਦੇ ਆ, ਰੇਲਵੇ ਲਾਈਨ ਵੀ ਈਵਨ ਇਸ ਟਾਈਮ ਆ ਜਾਂਦੀ ਹੈ, ਅਤੇ ਟੈਲੀਫੋਨ ਵੀ ਜਿਹੜੇ ਦੂਜੇ ਹੁੰਦੇ ਆ ਆਪਣਾ, ਪਹਿਲਾਂ ਅਸੀਂ ਦੇਖੇ ਆ ਵੀ ਡਾਇਲ ਕਰਦੇ ਹੁੰਦੇ ਸੀਗੇ ਜਿਹੜੇ ਫੋਨਾਂ ਨਾਲ, ਉਹ ਫੋਨ ਵੀ ਇਸ ਸਮੇਂ ਫੋਨ ਆ ਜਾਂਦੇ ਆ।
ਹੂੰ
ਮਤਲਬ ਕਿ ਕਾਫੀ ਬਦਲਾਅ ਇਸ ਪੀੜ੍ਹੀ ਦੇ ਦੌਰਾਨ ਉੱਨੀ ਸੌ ਪੈਂਹਠ ਤੋਂ ਉੱਨੀ ਸੌ ਅੱਸੀ ਦੇ ਦੌਰਾਨ ਆ ਜਾਂਦਾ। ਇਹਨੂੰ ਜੈਨ ਐਕਸ ਕਿਹਾ ਗਿਆ ਪੀੜ੍ਹੀ ਨੂੰ ਫਿਰ।
ਜੀ। ਅਗਲੀ ਪੀੜ੍ਹੀ ਦੀ ਅਸੀਂ ਗੱਲ ਕਰਦੇ ਹਾਂ ਉੱਨੀ ਸੌ ਇਕਿਆਸੀ ਤੋਂ ਲੈ ਕੇ ਉੱਨੀ ਸੌ ਛਿਆਨਵੇਂ ਤੱਕ, ਜਿਹਨੂੰ ਮਿਲੇਨੀਅਲ ਕਿਹਾ ਜਾਂਦਾ ਹੈ, ਯਾਨੀ ਕਿ ਜੈਨ ਵਾਈ।
ਨਾਈਨਟੀਨ ਏਟੀ ਵਨ ਤੋਂ ਲੈ ਕੇ ਨਾਈਨਟੀਨ ਨਾਈਨਟੀ ਸਿਕਸ ਤੱਕ ਮਿਲੇਨੀਅਲ ਜੈਨ ਵਾਈ ਪੀੜ੍ਹੀ ਕਿਹਾ ਜਾਂਦਾ। ਨਵੀਂ ਸਦੀ ਦੇ ਬੱਚੇ ਵੀ ਇਹਨਾਂ ਨੂੰ ਕਿਹਾ ਜਾ ਸਕਦਾ, ਮਤਲਬ ਇੱਕਦਮ ਹੀ ਬਦਲ ਜਾਂਦਾ ਕਾਫੀ ਕੁਛ।
ਹੂੰ ਕਾਫੀ ਕੁਝ ਬਦਲ ਜਾਂਦਾ ਉਸ ਵੇਲੇ ਆ ਕੇ। ਇਸ ਸਮੇਂ 'ਚ ਨਵੀਂ ਸੋਚ ਦੇ ਬੱਚੇ ਨੇ ਜਿਹੜੇ ਉਹ ਆਉਂਦੇ ਨੇ, ਅੱਗੇ ਵਧਣ ਲੱਗ ਜਾਂਦੇ ਨੇ, ਆਪਣੇ ਕਰੀਅਰ ਬਾਰੇ ਸੋਚਣ ਲੱਗ ਜਾਂਦੇ ਨੇ ਤੇ ਟੈਕਨੋਲੋਜੀ ਵੀ ਉਹਨਾਂ ਦੇ ਕੋਲ ਆ ਜਾਂਦੀ ਹੈ।
ਕੰਪ ਸਭ ਤੋਂ ਮੇਨ ਗੱਲ ਹੈ ਵੀ ਕੰਪਿਊਟਰ ਆ ਜਾਂਦਾ ਇਸ ਟਾਈਮ ਫਿਰ, ਜਿਹੜਾ ਸਾਰਾ ਕੁਛ ਹੀ ਬਦਲ ਦਿੰਦਾ।
ਹੂੰ ਤੇ ਇੱਕ ਹੋਰ ਬਹੁਤ ਵੱਡਾ ਬਦਲਾਅ ਹੁੰਦਾ ਹੈ, ਲੋਕੀ ਸ਼ਹਿਰਾਂ 'ਚ ਵਸਣਾ ਸ਼ੁਰੂ ਹੋ ਜਾਂਦੇ ਨੇ ਪਿੰਡਾਂ ਨੂੰ ਛੱਡ ਕੇ।
ਲੋਕੀ ਫਿਰ ਮਤਲਬ ਕਿ ਆਪਣੇ ਰੁਜ਼ਗਾਰ ਲਈ ਆਪਣੇ ਪਿੰਡਾਂ ਤੋਂ ਬਾਹਰ ਨਿਕਲਣਾ ਸ਼ੁਰੂ ਕਰ ਦਿੰਦੇ ਆ, ਕਿਉਂਕਿ ਫਿਰ ਖੇਤੀ 'ਚ ਗੁਜ਼ਾਰਾ ਨਹੀਂ ਹੁੰਦਾ ਲੋਕਾਂ ਦਾ।
ਹੂੰ।
ਕਾਫੀ ਜ਼ਿਆਦਾ ਬਦਲਾਅ ਆ ਜਾਂਦਾ, ਵਿਆਹ ਅਤੇ ਰਿਸ਼ਤੇ ਖੁੱਲ੍ਹੇ ਵਿਚਾਰ ਵੀ ਹੋਣੇ ਸ਼ੁਰੂ ਹੋ ਜਾਂਦੇ ਆ ਲੋਕਾਂ ਦੇ ਇਸ ਪੀੜ੍ਹੀ 'ਚ।
ਬਿਲਕੁਲ। ਤੇ ਜੇਕਰ ਅਸੀਂ ਜਿਹੜੀ ਪਹਿਲੇ ਸਮੇਂ ਦੀ ਗੱਲ ਕਰੀਏ, ਦਾਦੇ ਪੜਦਾਦਿਆਂ ਦੀ, ਜਿਹਨੂੰ ਅਸੀਂ ਕਹਿ ਰਹੇ ਹਾਂ ਚੁੱਪ ਚਪੀਤੀ ਪੀੜ੍ਹੀ, ਉਹਨਾਂ ਸਮਿਆਂ ਦੇ ਵਿੱਚ ਤਾਂ ਜੇ ਕੋਈ ਪਿੰਡ ਦੇ ਵਿੱਚੋਂ ਹੀ ਮੋਤਬਰ ਬੰਦਾ ਜਿਹੜਾ ਉਹ ਬਾਹਰ ਗਿਆ ਤਾਂ ਉਹੀ ਰਿਸ਼ਤਾ ਤੈਅ ਕਰਿਆ ਹੁੰਦਾ ਸੀ, ਕਹਿ ਦਿੰਦੇ ਸੀ ਰੁਪਈਆ ਦੇ ਕੇ। ਤੇ ਇਸ ਤੋਂ ਬਾਅਦ ਇਸ ਸਮੇਂ ਦੀ ਜਿਹੜੀ ਅਸੀਂ ਗੱਲ ਕਰ ਰਹੇ ਹਾਂ, ਇਸ ਵੇਲੇ ਦੇਖ ਦਿਖਾਈਆਂ ਵੀ ਸ਼ੁਰੂ ਹੋ ਗਈਆਂ ਤੇ ਆਜ਼ਾਦ ਸੋਚ ਹੈ, ਜਾਣੀ ਕਿ ਰਿਸ਼ਤੇ ਤੈਅ ਕਰਨ 'ਚ ਵਰਤੋਂ ਕੀਤੀ ਜਾਣ ਲੱਗੀ।
ਲਵ ਮੈਰਿਜਾਂ ਵੀ ਇਸੀ ਟਾਈਮ ਸ਼ੁਰੂ ਹੋ ਗਈਆਂ।
ਹੂੰ ਜੀ,
ਲਵ ਮੈਰਿਜ ਦਾ ਰਿਵਾਜ਼ ਆਇਆ ਉੱਨੀ ਸੌ ਇਕਿਆਸੀ ਤੋਂ ਉੱਨੀ ਸੌ ਛਿਆਨਵੇਂ ਦੇ ਵਿੱਚ ਹੀ। ਉਸ ਤੋਂ ਪਹਿਲਾਂ ਕੋਈ ਇੰਨਾ ਲਵ ਮੈਰਿਜ ਦਾ ਨਹੀਂ ਸੀਗਾ, ਅਰੇਂਜ ਮੈਰਿਜ ਹੀ ਹੁੰਦੀਆਂ ਹੁੰਦੀਆਂ ਸੀਗੀਆਂ।
ਬਿਲਕੁਲ ਬਿਲਕੁਲ। ਤੇ ਇੱਥੇ ਵੀ ਅਸੀਂ ਕਹਿ ਸਕਦੇ ਹਾਂ ਵੀ ਇੰਨਾ ਜ਼ਿਆਦਾ ਨਹੀਂ, ਇਸ ਤੋਂ ਆਉਣ ਵਾਲਾ ਜਿਹੜਾ ਸਮਾਂ ਸਮਾਂ ਹੈ ਅੱਗੇ, ਉਹ ਹੋਰ ਵੀ ਜ਼ਿਆਦਾ ਉਹਦੇ 'ਚ ਬਦਲਾਵ ਸਾਨੂੰ ਦੇਖੇ ਜਾਂਦੇ ਨੇ। ਹੁਣ ਅਸੀਂ ਅਗਲੀ ਪੀੜ੍ਹੀ ਦੀ ਗੱਲ ਕਰਦੇ ਹਾਂ ਜਿਹੜੀ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਦੀ ਹੈ, ਜਿਹਨੂੰ ਕਿਹਾ ਜਾਂਦਾ ਹੈ Gen Z, ਜਿਸ ਬਾਰੇ ਅਸੀਂ ਅੱਜ ਕੱਲ੍ਹ ਬਹੁਤ ਸਾਰੀ ਚਰਚਾ ਜਿਹੜੀ ਉਹ ਵੀ ਸੁਣਦੇ ਹਾਂ ਤੇ ਬਹੁਤ ਸਾਰੇ ਜਿਹੜੇ ਬੱਚੇ ਨੇ ਅਸੀਂ ਦੇਖ ਰਹੇ ਹਾਂ ਇਸ ਵੇਲੇ ਸਟੂਡੈਂਟ ਲਾਈਫ 'ਚ ਨੇ, ਉਹ ਇਸੇ ਪੀੜ੍ਹੀ ਦੇ ਨੇ।
ਜਿਹੜੀ ਆਪਣਾ ਹੁਣ ਪੀੜ੍ਹੀ ਚੱਲ ਰਹੀ ਹੈ, Gen Z ਪੀੜ੍ਹੀ ਦਾ ਹੀ ਸਮਾਂ ਹੁਣ ਇਸ ਟਾਈਮ, ਨਾਈਨਟੀਨ ਨਾਈਨਟੀ ਸੈਵਨ ਤੋਂ ਲੈ ਕੇ ਟੂ ਥਾਊਸੈਂਡ ਟਵੈਲਵ ਤੱਕ ਜਿਨ੍ਹਾਂ ਦਾ ਬਰਥ ਹੋਇਆ, ਇਹਨਾਂ ਨੂੰ ਆਪਾਂ ਡਿਜੀਟਲ ਬੱਚੇ ਵੀ ਕਹਿ ਸਕਦੇ ਹਾਂ, ਜਿਨ੍ਹਾਂ ਨੂੰ ਮਤਲਬ ਕਿ ਜਨਮ ਲੈਂਦੇ ਹੀ ਉਹਨਾਂ ਦੇ ਹੱਥ 'ਚ ਮੋਬਾਈਲ ਫੋਨ ਆ ਗਏ, ਆਈਪੈਡ ਆ ਗਏ ਉਹਨਾਂ ਕੋਲ, ਲੈਪਟੋਪ ਆ ਗਏ, ਅਤੇ ਉਹ ਸਾਰਾ ਦਿਨ ਆਪਣਾ YouTube ਵਗੈਰਾ ਉਹਨਾਂ ਲਈ ਕੋਈ ਬੜੀ ਗੱਲ ਨਹੀਂ ਹੈਗੀ, ਫੇਸਬੁੱਕ ਦੇਖਣਾ, ਮਤਲਬ ਕਿ ਉਹ ਪਹਿਲਾਂ ਹੀ ਸਾਰਾ ਕੁਛ ਸਿੱਖ ਜਾਂਦੇ।
ਹੂੰ ਜੀ। ਹੂੰ ਉਹਨੂੰ ਯੂਜ਼ ਕਰਨਾ, ਬਿਲਕੁਲ। ਤੇ ਇਹ ਬੱਚੇ ਜਿਹੜੇ ਅਸੀਂ ਦੇਖਦੇ ਹਾਂ, ਬਹੁਤ ਸਾਰੇ ਚਸ਼ਮੇ ਵਾਲੇ ਬੱਚੇ ਸਾਨੂੰ ਦਿਖਦੇ ਨੇ, ਇਸੇ ਪੀੜ੍ਹੀ ਦੇ ਵਿੱਚ ਨੇ ਉਹ।
ਹਾਂਜੀ ਹਾਂ,
ਤੇ ਹੋਰ ਵੀ ਬਹੁਤ ਸਾਰੇ ਜਿਹੜੇ ਇਹ ਆਜ਼ਾਦ ਸੋਚ ਦੇ ਮਾਲਕ ਨੇ ਆਪਣੇ ਕਰੀਅਰ ਸੰਬੰਧੀ, ਤੇ ਜਿਸ ਤਰ੍ਹਾਂ ਅਸੀਂ ਰਿਸ਼ਤਿਆਂ ਦੀ ਗੱਲ ਕੀਤੀ ਸੀ, ਉਹਨਾਂ 'ਚ ਫੈਸਲੇ ਲੈਣਾ, ਪਹਿਲਾਂ ਫੈਸਲੇ ਲੈਣਾ, ਬਾਅਦ 'ਚ ਜਾ ਕੇ ਮਾਪਿਆਂ ਨੂੰ ਦੱਸਣਾ, ਇਹ ਇਸ ਪੀੜ੍ਹੀ ਦੀ ਜਿਹੜੀ ਸੋਚ ਹੈ ਤੇ ਸਮੇਂ ਦਾ ਬਦਲਾਵ ਹੈ। ਹਰ ਇੱਕ ਸਮੇਂ ਦੇ ਜਿਵੇਂ ਜਿਵੇਂ ਉਡਾਰੀਆਂ ਲਾਈਆਂ ਨੇ, ਉਸ ਹਿਸਾਬ ਨਾਲ ਉਹਨਾਂ ਦੇ ਵਿੱਚ ਜਿਹੜੇ ਬਦਲਾਵ ਆਏ ਨੇ, ਸਹਿਣ ਸ਼ਕਤੀ ਘਟੀ ਹੈ ਤੇ ਇਹਨਾਂ ਕੋਲ ਟੈਕਨੋਲੋਜੀ ਬਹੁਤ ਜ਼ਿਆਦਾ ਤੇ ਉਹਦੇ ਵਿੱਚ ਹੀ ਵਿਅਸਤ ਰਹਿਣ ਕਰਕੇ ਪਰਿਵਾਰ ਨੇ ਜਿਹੜੇ ਉਹ ਵੀ ਇਕਹਿਰੇ ਪਰਿਵਾਰ ਹੋਏ ਨੇ, ਤੇ ਹੁਣ ਹੋਰ ਅੱਗੇ ਜਾ ਕੇ ਛੋਟੇ ਪਰਿਵਾਰਾਂ ਦਾ ਟ੍ਰੈਂਡ ਹੈ ਜਿਹੜਾ ਇਸ ਵੇਲੇ ਚੱਲਿਆ।
Gen Z ਜਿਹੜੀ ਹੁਣ ਪੀੜ੍ਹੀ ਹੈ, ਇਹਨਾਂ ਨੇ ਸਟਰਗਲ ਬਹੁਤ ਹੈ ਇਹਨਾਂ ਦੀ ਲਾਈਫ 'ਚ।
ਹੂੰ
ਅੱਛਾ ਜੀ, ਇਹਨੇ ਬਾਹਰ ਵੀ ਬਹੁਤ ਗਈ ਆ, ਮਤਲਬ ਕਿ ਪਲਾਨ ਵੀ ਬਹੁਤ ਕਰਿਆ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ, ਕਿਉਂਕਿ ਹੁਣ ਜਿਹੜਾ ਦੁਨੀਆ ਬਹੁਤ ਛੋਟੀ ਹੋ ਗਈ ਹੈ ਇਸ ਟਾਈਮ, ਟੈਕਨੋਲੋਜੀ ਬਹੁਤ ਜ਼ਿਆਦਾ ਹੋ ਗਈ।
ਟੈਕਨੋਲੋਜੀ ਆਉਣ ਨਾਲ ਬਹੁਤ ਸਾਰੀ ਜਿਹੜੀ ਦੁਨੀਆ ਉਹ ਨੇੜੇ ਹੋ ਗਈ ਸਾਨੂੰ। ਜਿਹੜੀਆਂ ਘਟਨਾਵਾਂ ਸਾਨੂੰ ਜਦੋਂ ਕੋਈ ਬਾਹਰ ਗਿਆ, ਵਲਾਇਤ ਗਿਆ ਬੰਦਾ, ਆ ਕੇ ਉੱਥੋਂ ਦੱਸਦਾ ਸੀ ਉੱਥੇ ਤਾਂ ਇਹ ਰਿਵਾਜ ਹੈ, ਉੱਥੇ ਇਸ ਤਰ੍ਹਾਂ ਦਾ ਰਹਿਣ ਸਹਿਣ ਹੈ, ਕਦੋਂ ਜਦੋਂ ਆ ਕੇ ਦੱਸਣਾ ਤਾਂ ਫਿਰ ਸਾਰੇ ਲੋਕੀ ਆਲੇ ਦੁਆਲੇ ਦੇ ਇਕੱਠੇ ਹੋ ਕੇ ਉਹਦੀਆਂ ਗੱਲਾਂ ਸੁਣਦੇ ਸੀ। ਪਰ ਅੱਜ ਕੱਲ੍ਹ ਉੱਥੇ ਸਵੇਰੇ ਜੋ ਵੀ ਖਬਰ ਹੋਈ ਹੁੰਦੀ ਹੈ, ਸਾਨੂੰ ਦੋ ਘੰਟਿਆਂ ਦੇ ਵਿੱਚ ਪਤਾ ਲੱਗ ਜਾਂਦਾ ਉੱਥੇ ਕੀ ਹੋਇਆ, ਕਿਹੜੇ ਦੇਸ਼ ਵਿੱਚ ਕੀ ਚੱਲ ਰਿਹਾ। ਸਾਰੀਆਂ ਜਾਣਕਾਰੀਆਂ ਨੇ ਜਿਹੜੀਆਂ ਇੰਟਰਨੈਟ ਦੇ ਰਾਹੀਂ ਇੱਕਦਮ ਸਾਰਿਆਂ ਨੂੰ ਮਿਲ ਜਾਂਦੀਆਂ ਨੇ। ਸੋ ਦੁਨੀਆ ਛੋਟੀ ਲੱਗਣ ਲੱਗ ਗਈ।
ਹਾਂਜੀ, ਲਾਈਵ ਚੱਲ ਰਿਹਾ ਸਾਰਾ ਕੁਛ।
ਅਗਲੀ ਪੀੜ੍ਹੀ ਦੀ ਗੱਲ ਕਰਦੇ ਹਾਂ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਦੀ, ਯਾਨੀ ਕਿ ਜਿਹੜਾ ਹੁਣ ਸਮਾਂ ਚੱਲ ਰਿਹਾ, ਇਹਨੂੰ ਕਿਹਾ ਜਾਂਦਾ ਹੈ ਜੈਨ ਅਲਫਾ।
ਜੈਨ ਅਲਫਾ।
ਜੀ, ਤੇ ਇਹ ਪੀੜ੍ਹੀ ਹੈ ਜਿਹੜੀ ਇਹ ਸਭ ਤੋਂ ਐਡਵਾਂਸ ਟੈਕਨੋਲੋਜੀ ਵਾਲੀ, ਜੰਮਦੇ ਬੱਚਿਆਂ ਦੇ ਹੱਥਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ, ਕਿਉਂਕਿ ਗਰਭਵਤੀ ਮਾਵਾਂ ਨੇ ਜਿਹੜੀਆਂ ਉਹ ਵੀ ਫੋਨ ਦੇਖਦੀਆਂ ਨੇ ਤੇ ਇਹ ਇਹਦੇ ਨਾਲ ਓਤ ਪ੍ਰੋਤ ਨੇ ਪਹਿਲਾਂ ਤੋਂ ਹੀ। ਜਦੋਂ ਜਨਮ ਹੁੰਦਾ ਤਕਰੀਬਨ ਬੱਚਿਆਂ ਨੂੰ ਅਸੀਂ ਦੇਖਦੇ ਹਾਂ, ਛੋਟੇ ਛੋਟੇ ਬੱਚੇ, ਉਹਨਾਂ ਨੂੰ ਬਹੁਤ ਸਾਰੀ ਜਾਣਕਾਰੀ ਹੁੰਦੀ ਹੈ ਇਸ ਬਾਰੇ, ਤੇ ਜਿਸ ਤਰ੍ਹਾਂ ਰੀਲ ਸਕਰੋਲ ਕਰਦੇ ਆ ਉਂਗਲੀ ਉਹਨਾਂ ਦੀ ਫਟਾਫਟ ਇਦਾਂ ਚੱਲਦੀ ਹੈ, ਕਿਉਂਕਿ ਉਹਨਾਂ ਨੂੰ ਇਹਦੇ ਬਾਰੇ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਇਹ ਚੰਗੀ ਤਰ੍ਹਾਂ ਜਾਣੂ ਨੇ। ਬਹੁਤ ਹੀ ਤੇਜ਼ ਪੀੜ੍ਹੀ ਹੈ, ਇਹਨਾਂ ਕੋਲ ਏ ਆਈ, ਬਹੁਤ ਸਾਰੀਆਂ ਟੈਕਨੋਲੋਜੀਆਂ ਜਿਹੜੀਆਂ ਆਧੁਨਿਕ ਸਮੇਂ ਦੀਆਂ, ਉਹ ਸਾਰੀ ਬਾਰੇ ਇਹਨਾਂ ਨੂੰ ਜਾਣਕਾਰੀ ਵੀ ਹੈ। ਤੇ ਅਸੀਂ ਜੇਕਰ ਦੇਖੀਏ ਤਾਂ ਪਿਛਲਾ ਸਮਾਂ ਜਿਹੜਾ ਕਰੋਨਾ ਕਾਲ ਹੋਇਆ, ਉਹਦੇ ਵਿੱਚ ਇਹਨਾਂ ਨੂੰ ਜਿਹੜਾ ਫੋਨ ਅਸੀਂ ਬੱਚਿਆਂ ਨੂੰ ਦਸਵੀਂ ਬਾਰ੍ਹਵੀਂ ਤੱਕ ਨਹੀਂ ਸੀ ਦਿੰਦੇ, ਤਾਂ ਇਹਨਾਂ ਦੇ ਹੱਥਾਂ ਦੇ ਵਿੱਚ ਨਰਸਰੀ ਕਲਾਸਾਂ 'ਚ ਹੀ ਆ ਗਿਆ, ਕਿਉਂਕਿ ਔਨਲਾਈਨ ਕਲਾਸਾਂ ਹੋਈਆਂ।
ਜਿਹੜੀ ਆਪਣੀ ਹੁਣ ਪੀੜ੍ਹੀ ਆਪਾਂ ਗੱਲਬਾਤ ਕਰ ਰਹੇ ਹਾਂ ਜੈਨ ਅਲਫਾ ਬਾਰੇ, ਆਹ ਜਿਹੜੀ ਹੁਣ ਪੀੜ੍ਹੀ ਚੱਲ ਰਹੀ ਹੈ, ਸਾਰੇ ਅਸੀਂ ਦੇਖ ਹੀ ਰਹੇ ਹਾਂ ਵੀ ਕਿੰਨੀ ਐਡਵਾਂਸ ਹੈ। ਏ ਆਈ ਟੈਕਨੋਲੋਜੀ ਆਈ ਹੋਈ ਹੈ, ਸਾਰਿਆਂ ਦੇ ਹੱਥਾਂ 'ਚ ਫੋਨ ਹੈ, ਆਈਪੈਡ ਹੈ। ਇਸ ਪੀੜ੍ਹੀ ਨੂੰ ਮਤਲਬ ਕਿ ਸਾਨੂੰ ਕੁਛ ਨਹੀਂ ਦੱਸਣ ਦੀ ਲੋੜ, ਇਹਨਾਂ ਨੇ ਆਪਣੇ ਆਪ ਹੀ ਫੋਨ ਤੁਹਾਡਾ ਖੋਲ੍ਹ ਲੈਣਾ, ਚਲਾ ਲੈਣਾ, ਸਾਰਾ ਕੁਛ ਕਰ ਲੈਣਾ ਅਤੇ ਬਹੁਤ ਜ਼ਿਆਦਾ ਸਾਡੇ ਨਾਲੋਂ ਐਡਵਾਂਸ ਹੈ ਆਹ ਪੀੜ੍ਹੀ।
ਹੂੰ
ਪਰ ਇਹਨਾਂ ਬੱਚਿਆਂ 'ਚ ਫਿਰ ਇਸ ਕਰਕੇ ਧੀਰਜ ਘੱਟ ਹੈ, ਧੀਰਜ ਨਹੀਂ ਹੈਗਾ ਮਤਲਬ ਕਿ।
ਹੂੰ ਬਿਲਕੁਲ, ਸਹਿਣ ਸ਼ਕਤੀ ਹੈ ਜਿਹੜੀ ਹੌਲੀ ਹੌਲੀ ਘਟਦੀ ਜਾ ਰਹੀ ਹੈ ਸਾਰਿਆਂ ਦੀ, ਕਿਉਂਕਿ ਪਹਿਲਾਂ ਜਿਹੜੇ ਕੁਦਰਤੀ ਸਰੋਤ ਨੇ ਉਹਨਾਂ ਨਾਲ ਹੀ ਨਿਰਭਰ ਤੇ ਉਹਨਾਂ ਤੇ ਹੀ ਗੁਜ਼ਾਰਾ ਕਰਦੇ ਸੀ, ਮਨ ਉੱਥੇ ਹੀ ਖੜਾ ਕੇ ਰੱਖਦੇ ਸੀ। ਪਰ ਅੱਜ ਕੱਲ੍ਹ ਜੋ ਅਸੀਂ ਟੈਕਨੋਲੋਜੀ ਰਾਹੀਂ, ਏ ਆਈ ਰਾਹੀਂ ਦੇਖਦੇ ਹਾਂ, ਜਾਂ ਸਾਨੂੰ ਜਿਹੜੀ ਦੁਨੀਆ ਬਹੁਤ ਛੋਟੀ ਹੋ ਗਈ, ਉਹਦੇ ਵਿੱਚੋਂ ਸਾਰੀਆਂ ਚੀਜ਼ਾਂ ਭਾਲਦੇ ਹਾਂ ਅਸੀਂ, ਤੇ ਸਹਿਣ ਸ਼ਕਤੀ ਬਹੁਤ ਘੱਟ ਹੈ। ਫੋਨ ਦੇ ਵਿੱਚੋਂ ਬੱਚੇ ਦੇਖ ਕੇ ਚੀਜ਼ਾਂ ਉਸੇ ਵੇਲੇ ਮੰਗ ਕਰਦੀਆਂ ਨੇ ਕਰਦੇ ਨੇ ਕਿ ਸਾਨੂੰ ਇਹ ਚੀਜ਼ ਹੁਣੇ ਹੀ ਮਿਲਣੀ ਚਾਹੀਦੀ ਆ।
ਹੈ ਹੈਲਥ ਵੀ ਬੜੇ ਇਸ ਮਤਲਬ ਕਿ ਬੱਚੇ ਦੀ ਹੈਲਥ ਕਮਜ਼ੋਰ ਹੋ ਜਾਂਦੀ ਹੈ, ਅੱਖਾਂ 'ਤੇ ਅਸਰ ਪੈਂਦਾ, ਛੋਟੇ ਬੱਚਿਆਂ ਨੂੰ ਐਨਕਾਂ ਲੱਗ ਜਾਂਦੀਆਂ।
ਹੂੰ ਜੀ।
ਮਤਲਬ ਕਿ ਕਾਫੀ ਜ਼ਿਆਦਾ ਇਸ ਟੈਕਨੋਲੋਜੀ ਦਾ ਨੁਕਸਾਨ ਵੀ ਹੈਗਾ ਇਸ ਪੀੜ੍ਹੀ।
ਸੋ ਇਹ ਪੀੜ੍ਹੀਆਂ ਨੇ ਜਿਹੜੀਆਂ ਸਮੇਂ ਦੇ ਹਿਸਾਬ ਦੇ ਨਾਲ, ਉਹਨਾਂ ਦੇ ਜਨਮ ਦੇ ਹਿਸਾਬ ਨਾਲ ਜਿਹੜੀਆਂ ਡਿਵਾਈਡ ਕੀਤੀਆਂ ਗਈਆਂ, ਉਹਨਾਂ ਦੇ ਜਿਹੜੇ ਨਾਂ ਉਹ ਰੱਖੇ ਗਏ ਨੇ। ਦੋ ਹਜ਼ਾਰ ਪੱਚੀ ਤੋਂ ਲੈ ਕੇ ਦੋ ਹਜ਼ਾਰ ਉਨਤਾਲੀ ਤੱਕ ਜਿਹੜੀ ਸਾਡੀ ਫਿਊਚਰ ਦੀ ਪੀੜ੍ਹੀ ਹੈ, ਇਸ ਬਾਰੇ ਅਸੀਂ ਜਾਣ ਹੀ ਸਕਦੇ ਹਾਂ ਕਿੰਨੀ ਤੇਜ਼ ਹੋਏਗੀ, ਜਿਨ੍ਹਾਂ ਦਾ ਜਨਮ ਹੁਣ ਦੋ ਹਜ਼ਾਰ ਪੱਚੀ 'ਚ ਹੋਇਆ, ਜਿੰਨੇ ਮਹੀਨੇ ਨਿਕਲ ਚੁੱਕੇ ਤੇ ਜਿੰਨੇ ਆਉਣ ਵਾਲੇ ਨੇ। ਇਹਨਾਂ ਨੂੰ ਅਸੀਂ ਦੇਖਦੇ ਹਾਂ ਕਿ ਬਹੁਤ ਹੀ ਤੇਜ਼ ਮੰਨਿਆ ਜਾਂਦਾ ਹੈ, ਏ ਆਈ ਦੇ ਨਾਲ ਓਤ-ਪ੍ਰੋਤ ਨੇ ਇਹ ਸਾਰੇ। ਭਾਸ਼ਾ, ਧਰਮਾਂ ਤੇ ਰਸਮ ਹੋ ਗਈਆਂ, ਸੱਭਿਆਚਾਰ ਹੋ ਗਏ, ਇਹਨਾਂ ਦੇ ਵਿੱਚ ਮਿਲਾਵਟ ਹੈ ਜਿਹੜੀ ਉਹ ਸਾਨੂੰ ਦੇਖਣ ਨੂੰ ਮਿਲੂਗੀ, ਕਿਉਂਕਿ ਦੁਨੀਆ ਛੋਟੀ ਹੋ ਗਈ ਹੈ। ਇਹ ਨਹੀਂ ਪਤਾ ਵੀ ਬੱਚਾ ਕਿਹਦਾ ਪ੍ਰਭਾਵ ਹੈ ਜਿਹੜਾ ਉਹ ਗ੍ਰਹਿਣ ਕਰ ਲੇ, ਤੇ ਬਾਕੀ ਆਉਣ ਵਾਲਾ ਸਮਾਂ ਦੱਸੇਗਾ।
ਦੋ ਹਜ਼ਾਰ ਉਨਤਾਲੀ ਤੱਕ ਦਾ ਇਹ ਸਮਾਂ ਹੈ। ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿ ਕਿਸ ਤਰ੍ਹਾਂ ਦੇ ਬੱਚੇ ਹੋਣਗੇ, ਪਰ ਅਸੀਂ ਇਹਦੇ ਵਿੱਚ ਇਹ ਗੱਲ ਕਰਦੇ ਹਾਂ ਕਿ ਕੁਝ ਬੱਚੇ ਜਿਹੜੀ ਪਿਛਲੀ ਪੀੜ੍ਹੀ ਦੇ ਗੁਣ ਨੇ ਉਹ ਵੀ ਅਡਾਪਟ ਕਰਦੇ ਨੇ। ਦਾਦੇ ਪੋਤੇ ਦਾ ਜੇਕਰ ਸਾਥ ਬਣਿਆ ਰਹਿੰਦਾ ਤਾਂ ਉਹਨਾਂ ਤੋਂ ਵੀ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਸਿੱਖੀਆਂ ਜਾਂਦੀਆਂ ਨੇ। ਪਰ ਹੁਣ ਸਮੇਂ ਦਾ ਜਿਹੜਾ ਜਿਸ ਤਰ੍ਹਾਂ ਕਿਸੇ ਦਾ ਜਨਮ ਹੋਇਆ, ਉਹਦੇ ਹਿਸਾਬ ਨਾਲ ਉਹਨਾਂ ਦੇ ਸੁਭਾਅ ਦੇ ਵਿੱਚ ਤੇ ਉਹਨਾਂ ਦੀ ਜਿਹੜੀ ਜਨਰੇਸ਼ਨ ਹੈ ਉਹਦੇ ਵਿੱਚ ਜਨਰੇਸ਼ਨ ਗੈਪ, ਪੀੜ੍ਹੀ ਪਾੜਾ ਹੋਣਾ ਲਾਜ਼ਮੀ ਹੈ, ਤੇ ਇਹੀ ਸਾਨੂੰ ਲੱਗਦਾ ਵੀ ਉਹਨਾਂ ਦੇ ਸੁਭਾਵਾਂ ਦੇ ਵਿੱਚ ਕਿੰਨਾ ਜ਼ਿਆਦਾ ਫਰਕ ਹੁੰਦਾ। ਉਮੀਦ ਕਰਦੇ ਹਾਂ ਕਿ ਤੁਸੀਂ ਵੀਡੀਓ ਪਸੰਦ ਕਰੋਗੇ। ਇਸ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਈ ਹੋਊਗੀ। ਅਗਲਾ ਵਿਸ਼ਾ ਅਗਲੀ ਵੀਡੀਓ 'ਚ ਛੋਹਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।